ਅਕਾਲ ਜੀ, Sehat Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਮਿੰਨੀ ਜਾਂ ਡਿਜ਼ਾਈਨਿੰਗ ਵਾਲਾ ਸਮੋਸਾ, ਤੁਸੀਂ ਕੁਛ ਵੀ ਕਹਿ ਸਕਦੇ ਹੋ। ਅਸੀਂ ਨੋਰਮਲ ਰੂਟੀਨ ਵਾਲਾ ਆਟਾ ਲੈ ਲਿਆ, ਉਹਦੇ ਵਿੱਚ ਅਸੀਂ ਮੈਸ਼ ਕਰਕੇ ਅਜਵਾਇਣ ਪਾ ਲਈ, ਨਮਕ ਪਾ ਲਿਆ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਕਲੌਂਜੀ ਪਾ ਲਈ ਤੇ ਚਾਰ ਤੋਂ ਪੰਜ ਚਮਚ ਅਸੀਂ ਦੇਸੀ ਘਿਓ ਦੇ ਪਾ ਲਏ, ਤੁਸੀਂ ਰਿਫਾਈਨਡ ਵੀ ਵਰਤ ਸਕਦੇ ਹੋ। ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਤਾਂ ਜੋ ਸਾਰੇ ਮਸਾਲੇ ਤੇ ਨਮਕ ਮਿਕਸ ਹੋ ਜਾਵੇ। ਤੇ ਹੁਣ ਇਹਨੂੰ ਪਾਣੀ ਨਾਲ ਜਿਵੇਂ ਨੋਰਮਲ ਆਟਾ ਅਸੀਂ ਗੁੰਨਦੇ ਹਾਂ ਰੋਟੀ ਵਾਸਤੇ, ਐਗਜ਼ੈਕਟ ਉਵੇਂ ਦਾ ਆਟਾ ਗੁੰਨਣਾ ਹੈਗਾ। ਇਹ ਡਿਸ਼ ਜਦੋਂ ਤੁਸੀਂ ਬਣਾਓਗੇ ਨਾ, ਤੁਹਾਨੂੰ ਬਣਾਉਣ 'ਚ ਵੀ ਮਜ਼ਾ ਆਉਣਾ ਤੇ ਖਾਣ 'ਚ ਤਾਂ ਓ ਮਾਈ ਗੋਡ। ਤੇ ਹੁਣ ਅਸੀਂ ਆਟਾ ਤਿਆਰ ਕਰ ਲਿਆ, ਉਹਨੂੰ ਹੁਣ ਦਸ ਤੋਂ ਪੰਦਰਾਂ ਮਿੰਟ ਲਈ ਰੈਸਟ ਤੇ ਰੱਖ ਦੇਵਾਂਗੇ। ਹੁਣ ਦੂਸਰੇ ਪਾਸੇ ਅਸੀਂ ਤਿਆਰੀ ਕਰ ਲਾਂਗੇ ਮਸਾਲੇ ਦੀ। ਚਾਰ ਆਲੂ ਉਬਾਲ ਲਏ ਸੀ, ਇਹਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ, ਜਾਂ ਤੁਸੀਂ ਇਹ ਵਾਲਾ ਤਰੀਕਾ ਵੀ ਅਪਣਾ ਸਕਦੇ ਹੋ, ਇਕੁਅਲੀ ਮੈਸ਼ ਹੋ ਜਾਂਦੇ ਆ ਆਲੂ ਇਹਦੇ ਨਾਲ। ਤੇ ਚੰਗੀ ਤਰ੍ਹਾਂ ਮੈਸ਼ ਕਰ ਲਏ ਆਲੂ ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਅਦਰਕ ਬਰੀਕ ਕੱਟਿਆ, ਪਿਆਜ਼ ਤੇ ਹਰੀ ਮਿਰਚ। ਤੁਸੀਂ ਮਟਰ ਵੀ ਪਾ ਸਕਦੇ ਹੋ, ਮੇਰੇ ਕੋਲ ਮਟਰ ਨਹੀਂ ਸੀ ਇਸ ਟਾਈਮ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮਸਾਲੇ। ਗਰਮ ਮਸਾਲਾ ਪਾ ਲਿਆ, ਨਮਕ ਸਵਾਦ ਅਨੁਸਾਰ, ਨਮਕ ਥੋੜ੍ਹਾ ਰੱਖਣਾ ਸੀ, ਆਟੇ 'ਚ ਵੀ ਪਾਇਆ ਸੀ, ਥੋੜ੍ਹਾ ਹਲਦੀ ਪਾ ਲਈ ਤੇ ਪਾ ਲਿਆ ਉਹਦੇ ਵਿੱਚ ਲਾਲ ਮਿਰਚ। ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਐਵੇਂ ਦਾ ਡੋ ਤਿਆਰ ਕਰ ਲਿਆ। ਤੇ ਹੁਣ ਅਸੀਂ ਬੇਲਾਂਗੇ ਰੋਟੀ। ਨੋਰਮਲ ਪੇੜਾ ਜਿਵੇਂ ਅਸੀਂ ਰੋਟੀ ਨੂੰ ਲੈਂਦਾ ਲੈਂਦੇ ਹਾਂ, ਉਸ ਤੋਂ ਥੋੜ੍ਹਾ ਜਿਹਾ ਅਸੀਂ ਵੱਡਾ ਪੇੜਾ ਰੱਖਣਾ। ਤੇ ਹੁਣ ਅਸੀਂ ਇਹਦੀ ਇੱਕ ਰੋਟੀ ਵੇਲਾਂਗੇ। ਰੋਟੀ ਇਹਦੀ ਨਾ ਤਾਂ ਵੱਡੀ ਮੋਟੀ ਹੋਵੇ ਤੇ ਨਾ ਹੀ ਪਤਲੀ ਹੋਵੇ, ਜਿਵੇਂ ਅਸੀਂ ਪਰਾਂਠੇ ਦੀ ਮੋਟਾਈ ਰੱਖਦੇ ਹਾਂ ਨਾ, ਐਵੇਂ ਦੀ ਹੋਣੀ ਚਾਹੀਦੀ ਹੈ ਇਹਦੀ। ਤੇ ਹੁਣ ਰੋਟੀ ਵੇਲ ਲਈ ਅਸੀਂ, ਇਹਦੇ ਉੱਤੇ ਆਲੂ ਦਾ ਜਿਹੜਾ ਅਸੀਂ ਤਿਆਰ ਕੀਤਾ ਸੀ ਪੇਸਟ, ਚੰਗੀ ਤਰ੍ਹਾਂ ਸਪਰੈਡ ਕਰਾਂਗੇ। ਇਹ ਥੋੜ੍ਹਾ ਪੇਸ਼ੈਂਸ ਦਾ ਕੰਮ ਹੈ, ਪਰ ਇਹ ਹੋ ਜਾਂਦਾ। ਤੇ ਇਹਦੇ ਲਈ ਤੁਸੀਂ ਫੋਕ ਹੀ ਯੂਜ਼ ਕਰਿਓ। ਆਹ ਦੇਖੋ, ਚੰਗੀ ਤਰ੍ਹਾਂ ਕਰ ਲਿਆ ਤੇ ਦੂਸਰੀ ਰੋਟੀ ਜਿਹੜੀ ਬਣਾਈ ਸੀ, ਉੱਤੇ ਮੈਂ ਇੱਕਦਮ ਪਾ ਕੇ ਇਹਨੂੰ ਜਿੱਕ ਦਿੱਤਾ। ਤੁਸੀਂ ਬੇਲਣੇ ਨਾਲ ਵੀ ਕਰ ਸਕਦੇ ਹੋ। ਚਾਰੇ ਪਾਸੇ ਤੋਂ ਕਟਿੰਗ ਕਰ ਲਈ ਚੰਗੀ ਤਰ੍ਹਾਂ ਤੇ ਹੁਣ ਅਸੀਂ ਇਹਦੀ ਸਿਕਿਉਰ ਸ਼ੇਪ 'ਚ ਕਟਿੰਗ ਕਰਾਂਗੇ। ਤੁਸੀਂ ਇਹਦੇ ਲਈ ਪੀਜ਼ਾ ਕਟਰ ਵੀ ਲੈ ਸਕਦੇ ਹੋ ਤੇ ਮੈਂ ਤਾਂ ਕੰਮ ਚਲਾ ਲਿਆ ਇਹਦੇ ਨਾਲ, ਆਪਣੀ ਨਾਈਫ ਨਾਲ। ਤੇ ਆਹ ਦੇਖੋ, ਹੁਣ ਅਸੀਂ ਇਹਨੂੰ ਕੋਰਨਰ ਤੋਂ ਫੜ ਕੇ ਦੂਸਰੇ ਪਾਸੇ ਤੇ ਦੂਜੇ ਕੋਨਾ ਨੂੰ ਆਪੋਜ਼ਿਟ ਸਾਈਡ ਤੇ ਐਵੇਂ ਬੰਦ ਕਰ ਲਵਾਂਗੇ। ਇਹ ਬਹੁਤ ਸੋਹਣਾ ਇੱਕ ਡਿਜ਼ਾਈਨ ਬਣ ਜਾਂਦਾ ਹੈ। ਤੁਸੀਂ ਟੈਨਸ਼ਨ ਨਹੀਂ ਲੈਣੀ, ਆਲੂ ਇਹ ਬਿਲਕੁਲ ਬਾਹਰ ਨਹੀਂ ਨਿਕਲੂਗੇ। ਤੇ ਐਵੇਂ ਅਸੀਂ ਸਾਰੇ ਡਿਜ਼ਾਈਨ ਤਿਆਰ ਕਰ ਲੈਣੇ ਹੌਲੀ ਹੌਲੀ। ਆਹ ਦੇਖੋ, ਅਸੀਂ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਅੱਗ ਜਲਾ ਲਈ ਤੇ ਇੱਕ ਕੜਾਹੀ ਲੈ ਲਈ, ਉਹਦੇ ਵਿੱਚ ਅਸੀਂ ਰਿਫਾਈਨਡ ਤੇਲ ਪਾ ਲਿਆ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਇੱਕ ਕਰਕੇ ਸਾਰੇ ਮਿੰਨੀ ਸਮੋਸੇ ਜਾਂ ਡਿਜ਼ਾਈਨਿੰਗ ਵਾਲੇ ਸਮੋਸੇ ਰੱਖ ਦਿੱਤੇ। ਔਰ ਇਹ ਸਮੋਸੇ ਹੈ ਨਾ ਜਿਹੜੇ, ਇਹ ਖਾਣ 'ਚ ਬਹੁਤ ਸਵਾਦ ਬਣਦੇ ਤੇ ਤੁਸੀਂ ਟਰਾਈ ਕਰਿਓ ਘਰੇ, ਵਾਹ ਕਮਾਲ ਬਣੂਗੇ। ਔਰ ਇੱਕ ਇਹ ਸਟਾਈਲਿਸਟ ਜੇ ਉਹ ਵੀ ਅਸੀਂ ਪੁਰਾਣੇ ਸਮੋਸੇ ਖਾ ਖਾ ਕੇ ਬੋਰ ਹੋ ਜਾਂਦੇ ਹਾਂ, ਹੈ ਨਾ, ਤੇ ਇਹ ਸਮੋਸੇ ਜਦੋਂ ਤੁਸੀਂ ਰਿਸ਼ਤੇਦਾਰਾਂ ਸਾਹਮਣੇ ਰੱਖੋਗੇ, ਵੈਸੇ ਉਹ ਕਹੋਗੇ ਕਿ ਦੇਖੋ ਕਿੰਨੇ ਸਵਾਦ ਬਣੇ। ਆਹ ਦੇਖੋ, ਸਾਡੇ ਸਮੋਸੇ ਪੂਰੀ ਤਰ੍ਹਾਂ ਫਰਾਈ ਹੋ ਗਏ। ਤੇ ਇਹ ਸਾਰਾ ਪ੍ਰੋਸੈਸ ਅਸੀਂ ਮੀਡੀਅਮ ਫਲੇਮ ਤੇ ਕਰਨਾ, ਤੇਜ਼ ਬਿਲਕੁਲ ਨਹੀਂ, ਤਾਂ ਜੋ ਅੰਦਰੋਂ ਵੀ ਮੈਦਾ ਪੂਰਾ ਹੋ ਜਾਵੇ, ਪੱਕ ਜਾਵੇ ਤੇ ਬਾਹਰੋਂ ਵੀ। ਆ ਦੂਸਰਾ ਸਲੋਟ ਪਾ ਦਿੱਤਾ ਸੀ। ਕਲਰ ਦੇਖੋ ਇਹਦਾ ਕਿੰਨਾ ਸੋਹਣਾ ਕਲਰ ਆਇਆ। ਆਹ ਦੇਖੋ ਸਾਡੇ ਸਮੋਸੇ ਜਾਂ ਡਿਜ਼ਾਈਨਿੰਗ ਵਾਲੇ ਸਮੋਸੇ, ਤੁਸੀਂ ਕੋਈ ਵੀ ਨਾਮ ਰੱਖ ਸਕਦੇ ਹੋ। ਐਜ਼ ਸੱਚ ਮੇਰੇ ਕੋਲ ਇਸ ਟਾਈਮ ਇਹਦਾ ਕੋਈ ਨਾਮ ਨਹੀਂ ਹੈਗਾ। ਤੇ ਇਹਨਾਂ ਵਿੱਚ ਕਰੰਚ ਪ੍ਰੋਪਰ ਆਂਦਾ, ਪੂਰੀ ਫਿਲਿੰਗ ਇਹਦੀ ਐਜ਼ it is ਰਹਿੰਦੀ, ਫਿਲਿੰਗ ਬਾਹਰ ਨਹੀਂ ਨਿਕਲਦੀ। ਇੱਕ ਵਾਰ ਟਰਾਈ ਕਰਿਓ ਤੇ ਟਰਾਈ ਜਦੋਂ ਤੁਸੀਂ ਕਰੋਗੇ ਤਾਂ ਮੇਰੇ ਨਾਲ ਰੈਸ ਜ਼ਰੂਰ ਸ਼ੇਅਰ ਕਰਿਓ ਕਿ ਤੁਸੀਂ ਟਰਾਈ ਕੀਤਾ ਸੀ ਤੇ ਕਿਵੇਂ ਦਾ ਬਣਿਆ। Thank you so much ਜੀ। ਵੀਡੀਓ ਦੇਖਦੇ ਹੋ, ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।